ਪਾਠ 1, ਬਸੰਤ।
ਝੂਮ ਰਹੀ ਐ ਟਾਹਣੀ ਟਾਹਣੀ, ਚਹਿਕ ਰਹੀ ਐ ਚਿੜੀ ਚਿੜੀ, ਚਿੜੀ ਚਿੜੀ। ਆਈ ਰੁੱਤ ਬਸੰਤ ਦੀ, ਪੀਲੀ ਪੀਲੀ ਸਰ੍ਹੋਂ ਖਿੜੀ। ਆਈ ਰੁੱਤ ਬਸੰਤ ਦੀ, ਪੀਲੀ ਪੀਲੀ ਸਰ੍ਹੋਂ ਖਿੜੀ। ਰੁੱਖਾਂ ਹੇਠਾਂ ਧੁੱਪ ਕਿਵੇਂ ਛਾਵਾਂ ਦੇ ਨਾਲ ਖੇਡ ਰਹੀ, ਖੇਡ ਰਹੀ। ਨੀਲੇ ਨੀਲੇ ਅੰਬਰ ਤੇ ਪੀਲੀ ਕੋਈ ਪਤੰਗ ਚੜ੍ਹੀ। ਨੀਲੇ ਨੀਲੇ ਅੰਬਰ ਤੇ ਪੀਲੀ ਕੋਈ ਪਤੰਗ ਚੜ੍ਹੀ। ਵੰਨ ਸੁਵੰਨੇ ਫੁੱਲ ਖਿੜੇ, ਬਾਗ ਬਗੀਚੀ ਹਰੀ ਭਰੀ, ਹਰੀ ਭਰੀ, ਹਰੀ ਭਰੀ। ਆਈ ਰੁੱਤ ਬਸੰਤ ਦੀ, ਨਿੱਘੀ ਨਿੱਘੀ ਧੁੱਪ ਖਿੜੀ। ਆਈ ਰੁੱਤ ਬਸੰਤ ਦੀ, ਨਿੱਘੀ ਨਿੱਘੀ ਧੁੱਪ ਖਿੜੀ।
ਆਓ ਅਭਿਆਸ ਕਰੀਏ। ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ 1, ਹੇਠਾਂ ਦਿੱਤੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ, ਬਸੰਤ ਰੁੱਤ ਵਿੱਚ ਖਿੜੀ ਸਰ੍ਹੋਂ ਦੇ ਫੁੱਲਾਂ ਦਾ ਰੰਗ ਕਿਹੋ ਜਿਹਾ ਹੁੰਦਾ ਹੈ? ਇਸ ਦਾ ਉੱਤਰ ਆਵੇਗਾ, ਬਸੰਤ ਰੁੱਤ ਵਿੱਚ ਖਿੜੀ ਸਰ੍ਹੋਂ ਦੇ ਫੁੱਲਾਂ ਦਾ ਰੰਗ ਪੀਲਾ ਹੁੰਦਾ ਹੈ। ਐੜਾ, ਬਸੰਤ ਰੁੱਤ ਵਿੱਚ ਤੁਸੀਂ ਕੀ ਕਰਦੇ ਹੋ? ਬਸੰਤ ਰੁੱਤ ਵਿੱਚ ਅਸੀਂ ਪਤੰਗ ਉਡਾਉਂਦੇ ਹਾਂ। ਈੜੀ, ਵੱਖ-ਵੱਖ ਰੁੱਤਾਂ ਦੇ ਨਾਮ ਲਿਖੋ। ਸਰਦੀ, ਗਰਮੀ, ਪਤਝੜ, ਬਸੰਤ। ਪ੍ਰਸ਼ਨ ਨੰਬਰ 2, ਕਵਿਤਾ ਦੀਆਂ ਸਤਰਾਂ ਪੂਰੀਆਂ ਕਰੋ। ਪਹਿਲੀ ਸਤਰ ਦਿੱਤੀ ਗਈ ਹੈ, ਝੂਮ ਰਹੀ ਹੈ ਟਾਹਣੀ ਟਾਹਣੀ, ਚਹਿਕ ਰਹੀ ਹੈ ਚਿੜੀ ਚਿੜੀ, ਬਾਗ ਬਗੀਚੀ ਹਰੀ ਭਰੀ, ਨਿੱਘੀ ਨਿੱਘੀ ਧੁੱਪ ਖਿੜੀ। ਸ਼ਬਦਾਂ ਦੀ ਖੇਡ। ਸ਼ਬਦਾਂ ਨੂੰ ਤੋੜ ਕੇ ਲਿਖੋ, ਜਿਵੇਂ ਬਗੀਚੀ ਸ਼ਬਦ ਨੂੰ ਪਤੰਗਾਂ ਦੇ ਵਿੱਚ ਤੋੜ ਕੇ ਲਿਖਿਆ ਗਿਆ ਹੈ, ਜਿਵੇਂ ਬੱਬਾ, ਗੱਗੇ ਬਿਹਾਰੀ, ਚੱਚੇ ਬਿਹਾਰੀ, ਬਗੀਚੀ। ਇੱਦਾਂ ਹੀ ਆਪਾਂ ਬਸੰਤ ਨੂੰ, ਟਾਹਣੀ ਨੂੰ, ਪਤੰਗ ਨੂੰ ਅਤੇ ਸਵੰਨੇ ਨੂੰ ਤੋੜ ਕੇ ਪਤੰਗਾਂ ਦੇ ਵਿੱਚ ਲਿਖ ਦੇਵਾਂਗੇ। ਅਗਲਾ ਪ੍ਰਸ਼ਨ, ਸੋਚੋ ਅਤੇ ਕਰੋ। ਸਮੂਹਿਕ ਗਤੀਵਿਧੀ। ਅਧਿਆਪਕ ਦੀ ਮਦਦ ਨਾਲ ਅਲੱਗ-ਅਲੱਗ ਸਮੂਹ ਬਣਾ ਕੇ ਹਰ ਇੱਕ ਰੁੱਤ ਬਾਰੇ ਵਿਚਾਰ ਕਰੋ ਅਤੇ ਦੱਸੋ ਕਿਹੜੀ ਰੁੱਤ ਵਿੱਚ ਕੀ ਚੰਗਾ ਲੱਗਦਾ ਹੈ। ਜਿਵੇਂ ਗਰਮੀ ਦੀ ਰੁੱਤ ਵਿੱਚ ਮੈਨੂੰ ਅੰਬ ਖਾਣਾ ਚੰਗਾ ਲੱਗਦਾ ਹੈ। ਕਿਹੋ ਜਿਹੇ ਕੱਪੜੇ ਪਾਉਂਦੇ ਹੋ? ਸਰਦੀ ਦੇ ਵਿੱਚ ਅਸੀਂ ਮੋਟੇ ਕੱਪੜੇ ਪਾਉਂਦੇ ਹਾਂ। ਕਿਹੋ ਜਿਹਾ ਖਾਣਾ ਖਾਂਦੇ ਹੋ? ਸਰਦੀ ਦੀ ਰੁੱਤ ਵਿੱਚ ਅਸੀਂ ਪੰਜੀਰੀ ਖਾਂਦੇ ਹਾਂ। ਇਹ ਵੀ ਕਰੀਏ। ਦਿੱਤੀ ਗਈ ਤਸਵੀਰ ਵਿੱਚ ਰੰਗ ਭਰੋ ਅਤੇ ਪਰਿਵਾਰਕ ਮੈਂਬਰਾਂ ਦੀ ਮਦਦ ਨਾਲ ਤਸਵੀਰ ਬਾਰੇ ਕੁਝ ਸ਼ਬਦ ਲਿਖੋ। ਤਾਂ ਆਪਾਂ ਨੂੰ ਇਹ ਤਸਵੀਰ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਆਪਾਂ ਇਸ ਦੇ ਵਿੱਚ ਰੰਗ ਭਰ ਦੇਵਾਂਗੇ। ਫਿਰ ਆਪਾਂ ਨੂੰ ਜੋ ਵੀ ਤਸਵੀਰ ਦੇ ਵਿੱਚ ਸ਼ਬਦ ਦਿਖ ਰਹੇ ਹਨ, ਆਪਾਂ ਉਹ ਲਿਖ ਦੇਵਾਂਗੇ, ਜਿਵੇਂ ਦਰਖਤ, ਮੁੰਡਾ, ਚਿੜੀ, ਪਤੰਗ, ਫੁੱਲ, ਕੁੜੀ।
Thank you for watching. Video को लाइक करें, चैनल को सब्सक्राइब करें।